ਆਇਆ ਜੀ, ਆਇਆ।
ਸਹੀ।
ਸਿੱਖ ਆਇਆ ਸੀ।
ਅੱਛਾ।
ਹਾਂਜੀ, ਉਹ ਇੱਥੇ ਆਇਆ ਸੀ, ਇੱਕ ਟੋਕਰੀ ਉਹਨਾਂ ਨੇ ਲਿਆਂਦੀ ਮਠਿਆਈ ਦੀ ਤੇ ਖੈਰ ਤਕਸੀਮ ਕੀਤੀ ਉਹਨਾਂ ਨੇ। ਉਹਨਾਂ ਨੇ ਵੀਡੀਓ ਬਣਾਈ ਫਿਰ ਉਹਨੇ।
ਅੱਛਾ।
ਮੈਂ ਤੇ ਇੱਥੇ ਲਾਹੌਰ ਗਿਆ ਸਾਂ।
ਸਹੀ।
ਉਹਨਾਂ ਦਾ ਬੜਾ ਪ੍ਰੋਟੋਕੋਲ ਉਹਨਾਂ ਨੇ ਦਿੱਤਾ ਉਹਨਾਂ ਨੇ। ਹਾਂਜੀ।
ਸਹੀ।
ਇੱਕ ਔਰਤ ਸੀ, ਉਹ ਆਦਮੀ ਲੋਕ।
ਇਹ ਉਹ ਸਰਦਾਰ ਨੇ ਜਿਹੜੇ ਆਪਣੇ ਪਿਛੋਕੜਲਾ ਪਿੰਡ ਵੇਖਣ ਆਏ। ਇਹਨਾਂ ਦੇ ਵੱਡੇ ਹੀ ਇਸ ਪਿੰਡ ਦੇ ਪੁਰਾਣੇ ਜਗੀਰਦਾਰ ਸਨ, ਜਿਨ੍ਹਾਂ ਦਾ ਨਾਮ ਸੀ ਸਰਦਾਰ ਨਰੈਣ ਸਿੰਘ।
ਇਹ ਜਿੱਥੇ ਮਸਜਿਦ ਨਾ, ਇਹ ਉਹਨਾਂ ਦਾ ਹੈਗਾ ਸੀ ਗੁਰਦੁਆਰਾ।
ਹਾਂਜੀ। ਸਹੀ, ਫਿਰ ਮਤਲਬ ਉੱਥੇ ਹੀ ਉਹਨੂੰ ਕਰਕੇ ਤੇ ਆਪਣਾ ਬਣਾ ਲਿਆ।
ਉੱਥੇ ਬਿਲਕੁਲ, ਹਾਂ ਜੀ, ਹਾਂ ਜੀ, ਬੜੀਆਂ ਨਿਸ਼ਾਨੀਆਂ।
ਠੀਕ।
ਇਹ ਜੀ ਬੇਰੀ ਹੈ ਚੌਕ ਦੇ ਵਿੱਚ।
ਹਾਂਜੀ।
ਇੱਕ ਪਿੱਪਲ ਹੈ, ਉਹ ਸਿੱਖਾਂ ਦੇ ਜ਼ਮਾਨੇ ਦਾ।
ਸਿੱਖਾਂ ਦੇ ਜ਼ਮਾਨੇ।
ਹਾਂਜੀ।
ਸਹੀ।
ਇਹ ਚੌਕ 'ਚ ਖੂਹ ਸੀ, ਉਹਦੇ ਨੂੰ ਪੂਰ ਛੱਡਿਆ।
ਗਈ ਹੈ। ਤੇ ਇਹ ਹੈ ਜੀ ਉਹ ਮਸਜਿਦ ਜਿਹੜੀ ਕਿ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ, ਲੇਕਿਨ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਜਦੋਂ ਸਿੱਖ ਸਰਦਾਰਾਂ ਨੂੰ ਇੱਥੋਂ ਪ੍ਰਵਾਸ ਕਰਕੇ ਜਾਣਾ ਪਿਆ ਤੇ ਚੜ੍ਹਦੇ ਪੰਜਾਬ ਤੋਂ ਮੁਸਲਮਾਨ ਇੱਥੇ ਮਹਾਜਰ ਹੋ ਕੇ ਆਏ ਤੇ ਉਹਨਾਂ ਨੇ ਫਿਰ ਇੱਥੇ ਹੀ ਇਸੇ ਹੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਨੂੰ ਢਾਹ ਕੇ ਤੇ ਮਸਜਿਦ ਤਮੀਰ ਕਰ ਲਈ। ਜਿਹੜੇ ਬਾਬਾ ਜੀ ਬੇਰੀ ਤੇ ਦਰਖਤ ਦੀ ਗੱਲ ਕਰ ਰਹੇ ਸੀ, ਉਹ ਐ ਨੇ ਜਿਹੜੇ ਕਿ ਬਾਬਾ ਜੀ ਨੇ ਦੱਸਿਆ ਕਿ ਸਿੱਖਾਂ ਦੇ ਟਾਈਮ ਦੇ ਹੀ ਇਸ ਪਿੰਡ 'ਚ ਲੱਗੇ ਨੇ ਤੇ ਅੱਜ ਵੀ ਵੇਖ ਲਓ ਆਪਣੀ ਅਸਲ ਹਾਲਤ 'ਚ ਉਵੇਂ ਹੀ ਖੜੇ ਨੇ ਤੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਕੱਟਿਆ ਨਹੀਂ, ਸਾਂਭ ਕੇ ਹੀ ਰੱਖਿਆ।
ਉਦੋਂ ਪਹਿਲੇ ਨਾ ਰਾਉਂਡ ਅਬਾਊਟ ਸੀ, ਖੂਹ ਦੇ ਆਸੇ ਪਾਸੇ ਚੱਕਰ ਸੀ ਪੂਰਾ।
ਠੀਕ।
ਫਿਰ ਇਹਨੂੰ ਬੰਦ ਕਰਕੇ ਤੇ ਇਸ ਤਰ੍ਹਾਂ ਸੜਕ ਬਣਾ ਦਿੱਤੀ। ਤੇ ਇਹ ਵੀ ਉਹ ਦੇਖੋ, ਉੱਥੋਂ ਨਾ ਖੂਹ ਵਾਲੀ ਜਗ੍ਹਾ ਤੋਂ ਮਿੱਟੀ ਬਹਿ ਗਈ ਆ, ਸੜਕ ਵੀ ਟੁੱਟ ਗਈ ਉਸ ਨਾਲ।
ਠੀਕ।
ਉਥੋਂ ਉਹ ਜਗ੍ਹਾ ਵੀ ਤੁਹਾਨੂੰ ਪਤਾ, ਉਹ ਖੂਹ ਬਹੁਤ ਨੱਬੇ ਪਚਾਨਵੇਂ ਫੁੱਟ ਡੂੰਘਾ ਖੂਹ ਸੀ।
ਵੀ ਇਹ ਵੇਖੋ, ਇਹ ਉਹ ਜਗ੍ਹਾ ਹੈ ਖੂਹ ਵਾਲੀ ਜਿਹੜੀ ਥੱਲੇ ਜਾ ਚੁੱਕੀ ਹੈ, ਚੈੱਕ ਕਰੋ। ਇੱਥੇ ਮਤਲਬ ਖੂਹ ਹੁੰਦਾ ਸੀ ਤੇ ਉਸ ਤੋਂ ਬਾਅਦ ਤੁਸੀਂ ਵੇਖੋਗੇ ਇਹ ਚੌਂਕ ਆ ਗਿਆ ਪਿੰਡ ਦਾ। ਇੱਧਰ ਵੀ ਰਸਤਾ ਜਾ ਰਿਹਾ ਹੈ, ਉਸ ਸਾਈਡ ਤੇ ਵੀ ਰਸਤਾ ਜਾ ਰਿਹਾ ਹੈ ਤੇ ਇੱਧਰ ਵੀ ਰਸਤਾ ਜਾ ਰਿਹਾ ਹੈ। ਠੀਕ ਹੈ, ਤੇ ਇਸੇ ਹੀ ਮਤਲਬ ਚੌਂਕ ਦੇ ਖੂਹ ਤੇ ਅਗਰ ਖਲੋਈਏ ਤੇ ਇੱਥੇ ਸਾਨੂੰ ਸਾਹਮਣੇ ਉਹ ਮਸਜਿਦ ਨਜ਼ਰ ਆਉਂਦੀ ਹੈ ਜਿੱਥੇ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਤੇ ਘਰ ਦਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੀ ਤਹਿਸੀਲ ਆਰਿਫਵਾਲਾ ਦੇ ਪਿੰਡ ਚੱਕ ਨੰਬਰ ਦੋ ਸੌ ਸੱਤ ਈਬੀ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦਾ ਨਾਮ ਸੀ Kot Khalsa. ਤੇ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਿੱਖ ਸਰਦਾਰਾਂ ਦੀ ਵੱਡੀ ਤਾਦਾਦ ਦਾ ਪਿੰਡ ਸੀ। ਇੱਥੇ ਇੱਕ ਦੋ ਘਰ ਹੀ ਸਨ ਜੋ ਮੁਸਲਮਾਨਾਂ ਦੇ ਸੀ ਤੇ ਇਹ ਹੁਣ ਪਿੰਡ ਸਾਰਾ ਹੀ ਮਹਾਜਰਾਂ ਦਾ ਹੈ। ਤੇ ਅੱਜ ਅਸੀਂ ਤੁਹਾਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਆਓ ਚੱਲੀਏ ਤੇ ਵੇਖੀਏ ਪਿੰਡ।
ਚੱਕ ਨੰਬਰ ਦੋ ਸੌ ਸੱਤ ਈਬੀ, ਇਹ ਪਿੰਡ ਜ਼ਿਲ੍ਹਾ ਪਾਕਪਤਨ ਤੋਂ ਪੰਤਾਲੀ ਮੀਲ ਤੇ ਤਹਿਸੀਲ ਆਰਿਫਵਾਲਾ ਤੋਂ ਇਹ ਹੈ ਗਿਆਰਾਂ ਮੀਲ ਦੇ ਪੰਧ ਤੇ। ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ ਦੋ ਸੌ ਪੰਜ, ਇਕਾਨਵੇਂ, ਪਚਾਨਵੇਂ, ਦੋ ਸੌ ਗਿਆਰਾਂ, ਇੱਕ ਸੌ ਪੈਂਹਠ ਈਬੀ। ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਅਸਲਾਮ।
ਕੀ ਹਾਲ ਚਾਲ ਹੈ ਜੀ?
ਅਲਹਮਦੁਲਿੱਲਾਹ।
ਠੀਕ। ਅੱਛਾ ਬਾਬਾ ਜੀ, ਇੱਥੋਂ ਦੇ ਰਹਿਣ ਵਾਲੇ ਆਪਣੇ ਵੰਡ ਤੋਂ ਪਹਿਲੇ ਦੇ ਕਿ ਬਾਅਦ ਚੋਂ ਆਏ ਆ?
ਨਹੀਂ ਜੀ, ਮਹਾਜਰ।
ਬਾਅਦ ਚ, ਮਤਲਬ ਮਹਾਜਰ ਹੀ ਆਪਣੇ ਸਾਰੇ ਪਿੰਡ।
ਮਹਾਜਰ, ਲੋਕਲ ਨਹੀਂ।
ਠੀਕ, ਸਹੀ। ਤੇ ਆਪਣੇ ਪਿੰਡ ਦਾ ਕੀ ਨਾਂ ਹੈ ਜੀ? ਸਹੀ ਨਾਮ ਕੀ ਲੈਂਦੇ?
ਦੋ ਸੌ ਸੱਤ ਈਬੀ। ਸਿੱਖਾਂ ਦਾ ਨਾਂ ਜਿਹੜਾ ਪਹਿਲਾਂ ਕੋਟ ਖਾਲਸਾ ਸੀ।
ਕੋਟ ਖਾਲਸਾ।
ਹਾਂਜੀ, ਉਸ ਤੋਂ ਬਾਅਦ ਇਹ ਪਾਕਿਸਤਾਨ ਤੋਂ ਬਾਅਦ, ਇਨਕਲਾਬ ਤੋਂ ਬਾਅਦ ਦੋ ਸੌ ਸੱਤ ਈਬੀ ਬਣੀ।
ਠੀਕ। ਕੋਟ ਖਾਲਸਾ ਸੀ ਕਿ ਖਾਲਿਸਤਾਨ ਕਹਿੰਦੇ ਸੀ?
ਨਹੀਂ ਜੀ, ਕੋਟ ਖਾਲਸਾ।
ਕੋਟ ਖਾਲਸਾ ਇਸ ਪਿੰਡ ਦਾ ਮਤਲਬ ਪੁਰਾਣਾ ਨਾਮ ਸੀ। ਸਹੀ। ਤੇ ਮਤਲਬ ਤੁਸੀਂ ਤੇ ਫਿਰ ਆਪਣੀ ਜਵਾਨੀ ਇੱਥੇ ਹੀ ਸਾਂਭੀ ਇਸ ਪਿੰਡ ਦੀ। ਠੀਕ। ਤੇ ਆਪਣੇ ਪਿੰਡ ਨੂੰ ਜ਼ਿਲ੍ਹਾ ਤਹਿਸੀਲ ਕਿਹੜੀ ਲੱਗਦੀ ਜੀ?
ਜ਼ਿਲ੍ਹਾ ਮਿੰਟਗੁਮਰੀ, ਤਹਿਸੀਲ ਪਾਕਪਤਨ।
ਠੀਕ, ਤਹਿਸੀਲ ਪਾਕਪਤਨ।
ਹਾਂਜੀ, ਪਹਿਲੇ ਮਿੰਟਗੁਮਰੀ, ਬਾਅਦ ਸਾਹੀਵਾਲ ਬਣਿਆ ਹੈ।
ਸਹੀ ਹੋ ਗਿਆ। ਤੇ ਇਹ ਆਪਣਾ ਪਿੰਡ ਕੱਚਾ ਸੀ, ਪੱਕਾ, ਕਿਵੇਂ ਦਾ ਪਿੰਡ ਠੀਕ।
ਇਹ ਜੀ ਕੱਚਾ ਸੀ, ਆਬਾਦੀ ਬਿਲਕੁਲ ਥੋੜ੍ਹੀ ਸੀ। ਇਹ ਜਿੰਨੀ ਆਬਾਦੀ ਹੋਈ ਬਾਅਦ ਚ ਹੋਈ ਹੈ, ਬਿਲਕੁਲ ਥੋੜ੍ਹੀ ਜਿਹੀ ਆਬਾਦੀ ਸੀ ਇੱਥੇ।
ਸਹੀ।
ਇੱਕ ਚੌਕ ਦੇ ਖੂਹ ਸੀ, ਸਿਰਫ ਪਾਣੀ ਦਾ ਉਹ ਇੰਤਜ਼ਾਮ ਸੀ।
ਠੀਕ। ਇੱਕ ਹੀ ਖੂਹ ਸੀ ਜੀ?
ਇੱਕ ਹੀ ਖੂਹ ਸੀ, ਕੋਈ ਵੀ ਸੀ, ਜ਼ਰੀਆ ਨਹੀਂ ਸੀ ਹੋਰ।
ਠੀਕ।
ਹਾਂਜੀ, ਜਾਂ ਇੱਕ ਨਲਕਾ ਸੀ ਹੋ ਸਕਦਾ।
ਇਹ ਪਹਿਲੇ ਸਿੱਖਾਂ ਦਾ ਹੀ ਸੀ ਕਿ ਮੁਸਲਮਾਨ ਵੀ ਰਹਿੰਦੇ ਸੀ ਪੁਰਾਣੇ?
ਨਹੀਂ, ਇੱਥੇ ਸੀ ਮੁਸਲਮਾਨ ਸਿਰਫ ਇੱਕ ਘਰ ਸੀ।
ਠੀਕ।
ਹਾਂਜੀ, ਲੋਕਲ ਜਿਹੜੇ ਸਨ।
ਲੋਕਲ।
ਬਾਕੀ ਸਾਰੇ ਸਿੱਖ ਸੀ।
ਉਹਨਾਂ ਦਾ ਕੀ ਨਾਮ ਸੀ ਜਿਹੜੇ ਲੋਕਲ ਆਪਣੇ ਸੀ ਇੱਥੋਂ ਦੇ?
ਲੋਕਲ ਉਹਦਾ ਨਾਮ ਬੱਗੂ ਸੀ ਜੀ, ਉਹਦੀ ਬੀਵੀ ਦਾ ਨਾਂ ਦਾਨੀ ਸੀ, ਮਾਈ ਦਾਨੀ, ਉਹ ਤਾਈ ਸੀ।
ਬੱਗੂ। ਠੀਕ। ਸਹੀ। ਬਾਕੀ ਮਤਲਬ ਇਹ ਸਾਰਾ ਸਿੱਖਾਂ ਦਾ ਪਿੰਡ ਹੀ ਸੀ।
ਸਿੱਖਾਂ ਦੇ ਪਿੰਡ, ਬਿਲਕੁਲ।
ਸਹੀ। ਤੇ ਆਪਣੇ ਪਿੰਡ ਨੂੰ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਜੀ?
ਇਹ ਜੀ ਦੋ ਸੌ ਪੰਜ ਅੱਗੇ, ਦੋ ਸੌ ਗਿਆਰਾਂ ਹੈ, ਦੋ ਸੌ ਨੌ ਹੈ, ਪੈਂਹਠ ਹੈ, ਇਕਾਨਵੇਂ ਹੈ, ਇਹ ਹੈ।
ਠੀਕ। ਇਹ ਬੱਬਾ ਜੀ, ਇਹ ਵੀ ਮੁਸਲਮਾਨਾਂ ਦੇ ਸੀ ਕਿ ਰਲਵੇਂ ਸੀ ਜਿਵੇਂ?
ਨਹੀਂ ਜੀ, ਇਹ ਲੋਕਲ ਨੇ। ਇਹ ਜਿਹੜਾ ਕਰਨਾ ਮੋਲ ਹੈ, ਇਹ ਲੋਕਲ ਹੈ।
ਠੀਕ ਹੈ।
ਇਹ ਜਿਹੜਾ ਮੁਹੰਮਦ ਨਗਰ, ਇਹ ਲੋਕਲ ਹੈ।
ਸਹੀ।
ਇਹ ਪੈਂਹਠ, ਗਿਆਰਾਂ, ਇਹ ਜਿਹੜੇ ਨੇ ਮਹਾਜਰ ਨੇ।
ਹਾਂਜੀ। ਇਹ ਮਹਾਜਰਾਂ ਦੇ ਨੇ। ਸਹੀ। ਤੇ ਇੱਕ ਖੂਹ ਇੱਕ ਤੇ ਮਸੀਤਾਂ ਕਿੰਨੀਆਂ ਕੁ ਸੀ ਆਪਣੇ ਪਿੰਡ 'ਚ?
ਇੱਥੇ ਜੀ ਇੱਕ ਮਸਜਿਦ ਸੀ, ਕੱਚੀ ਸੀ ਬਿਲਕੁਲ।
ਅੱਛਾ, ਬਿਲਕੁਲ।
ਲੋਟਿਆਂ ਨਾਲ ਪਾਣੀ ਵਜ਼ੂ ਕਰਦੇ ਹੁੰਦੇ ਸੀ ਉਸ ਜ਼ਮਾਨੇ 'ਚ।
ਸਹੀ। ਫਿਰ ਮਤਲਬ ਵੱ- ਜਦੋਂ ਤੁਸੀਂ ਮਹਾਜਰ ਆਏ, ਫਿਰ ਇਹਨਾਂ ਨੇ ਬਣਾਈ ਇੱਥੇ?
ਹਾਂਜੀ ਹਾਂਜੀ, ਬਸ ਉਸ ਤੋਂ ਬਾਅਦ ਫਿਰ ਦੂਸਰੀ ਬਣਾਈ, ਉਹ ਸ਼ਹੀਦ ਕਰਕੇ ਹੁਣ ਇਹ ਤੀਸਰੀ ਬਣਾਈ ਚੌਕ ਦੇ ਵਿੱਚ ਮਾਸ਼ਾਅੱਲਾ।
ਠੀਕ। ਤੇ ਇਹ ਬਾਬਾ ਜੀ, ਜਿਵੇਂ ਮਤਲਬ ਤੁਸੀਂ ਦੱਸਿਆ ਸਿੱਖਾਂ ਦਾ ਪਿੰਡ, ਤੇ ਇੱਥੇ ਉਹਨਾਂ ਨੇ ਵੀ ਇੱਕ ਆਪਣੀ ਇਬਾਦਤਗਾਹ ਬਣਾਈ ਸੀ?
ਹਾਂਜੀ, ਉਹ ਹੀ ਸੀ ਜੀ ਪਹਿਲੇ ਇਹ ਜਿੱਥੇ ਮਸਜਿਦ ਨਾ, ਇਹ ਉਹਨਾਂ ਦਾ ਹੈਗਾ ਸੀ ਗੁਰਦੁਆਰਾ।
ਹਾਂਜੀ। ਸਹੀ। ਫਿਰ ਮਤਲਬ ਉੱਥੇ ਹੀ ਉਹਨੂੰ ਉਹ ਕਰਕੇ ਤੇ ਆਪਣਾ ਬਣਾ ਲਿਆ।
ਉੱਥੇ ਬਿਲਕੁਲ।
ਠੀਕ ਠੀਕ ਠੀਕ। ਤੇ ਇਹ ਬਾਬਾ ਜੀ, ਜਿਵੇਂ ਕੋਈ ਮਤਲਬ ਕਿ ਚੌਂਕ ਬਣਿਆ ਹੁੰਦਾ, ਸੱਥ ਬਣੀ ਹੁੰਦੀ ਹੈ, ਕੋਈ ਦਰਖਤ, ਕੋਈ ਬੋਹੜ, ਇਹਦੀ ਦੀ ਕੋਈ ਨਿਸ਼ਾਨੀ ਹੈਗੀ ਹੈ?
ਹਾਂ ਜੀ, ਹਾਂ ਜੀ, ਬੜੀਆਂ ਨਿਸ਼ਾਨੀਆਂ।
ਠੀਕ।
ਇਹ ਜੀ ਬੇਰੀ ਹੈ ਚੌਕ ਦੇ ਵਿੱਚ।
ਹਾਂਜੀ।
ਇੱਕ ਪਿੱਪਲ ਹੈ, ਉਹ ਸਿੱਖਾਂ ਦੇ ਜ਼ਮਾਨੇ ਦਾ।
ਸਿੱਖਾਂ ਦੇ ਜ਼ਮਾਨੇ।
ਹਾਂਜੀ।
ਸਹੀ।
ਇਹ ਚੌਕ 'ਚ ਖੂਹ ਸੀ, ਉਹਦੇ ਨੂੰ ਪੂਰ ਛੱਡਿਆ।
ਠੀਕ।
ਹੁਣ ਨਵੇਂ ਜ਼ਮਾਨੇ ਵਾਲੇ
ਤੇ ਆਪਣੇ ਪਿੰਡ 'ਚ ਕੋਈ ਮੇਲਾ ਵੀ ਲੱਗਦਾ ਹੈ ਜੀ?
ਇੱਥੇ ਉਹਦੀ ਬਾਅਦ ਚ ਲੱਗਣ ਲੱਗਾ, ਪਹਿਲਾਂ ਕੋਈ ਨਹੀਂ ਸੀ ਲੱਗਦਾ।
ਸਹੀ। ਕਿੰਨਾ ਦਾ ਮੇਲਾ ਲੱਗਦਾ?
ਉਹ ਸਾਈਂ ਸ਼ੌਕਤ ਹੈ ਸੀ ਇੱਥੇ।
ਠੀਕ।
ਉਹ ਲਾਉਂਦੇ ਸੀ, ਉਹਨਾਂ ਦਾ ਦਰਬਾਰ ਹੁਣ ਬਣਿਆ ਹੋਇਆ ਬਾਹਰ ਚੱਕ ਦੇ ਕੋਨੇ ਤੇ।
ਠੀਕ ਹੈ। ਤੇ ਹੁਣ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਉਸ ਸਾਈਡ ਤੇ ਜਿੱਥੇ ਚੌਂਕ ਹੁੰਦਾ ਸੀ ਪੁਰਾਣਾ ਤੇ ਗੁਰਦੁਆਰਾ ਸਾਹਿਬ ਹੁੰਦਾ ਸੀ, ਜਿੱਥੇ ਕਿ ਹੁਣ ਮਸਜਿਦ ਬਣ ਗਈ ਹੈ। ਤੇ ਇਹ ਹੈ ਜੀ ਉਹ ਮਸਜਿਦ ਜਿਹੜੀ ਕਿ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ, ਲੇਕਿਨ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਜਦੋਂ ਸਿੱਖ ਸਰਦਾਰਾਂ ਨੂੰ ਇੱਥੋਂ ਪ੍ਰਵਾਸ ਕਰਕੇ ਜਾਣਾ ਪਿਆ ਤੇ ਚੜ੍ਹਦੇ ਪੰਜਾਬ ਤੋਂ ਮੁਸਲਮਾਨ ਇੱਥੇ ਮਹਾਜਰ ਹੋ ਕੇ ਆਏ ਤੇ ਉਹਨਾਂ ਨੇ ਫਿਰ ਇੱਥੇ ਹੀ ਇਸੇ ਹੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਨੂੰ ਢਾਹ ਕੇ ਤੇ ਮਸਜਿਦ ਤਮੀਰ ਕਰ ਲਈ। ਜਿਹੜੇ ਬਾਬਾ ਜੀ ਬੇਰੀ ਤੇ ਦਰਖਤ ਦੀ ਗੱਲ ਕਰ ਰਹੇ ਸੀ, ਉਹ ਐ ਨੇ ਜਿਹੜੇ ਕਿ ਬਾਬਾ ਜੀ ਨੇ ਦੱਸਿਆ ਕਿ ਸਿੱਖਾਂ ਦੇ ਟਾਈਮ ਦੇ ਹੀ ਇਸ ਪਿੰਡ 'ਚ ਲੱਗੇ ਨੇ ਤੇ ਅੱਜ ਵੀ ਵੇਖ ਲਓ ਆਪਣੀ ਅਸਲ ਹਾਲਤ 'ਚ ਉਵੇਂ ਹੀ ਖੜੇ ਨੇ ਤੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਕੱਟਿਆ ਨਹੀਂ, ਸਾਂਭ ਕੇ ਹੀ ਰੱਖਿਆ।
ਪਹਿਲੇ ਇੱਥੇ ਖੂਹ ਹੈਗਾ ਸੀ। ਠੀਕ ਹੈ। ਪਾਣੀ ਪੂਣੀ ਯਾਨੀ ਕਿ ਜਦੋਂ ਪੁਰਾਣੇ ਬਜ਼ੁਰਗ ਪਾਣੀ ਇੱਥੇ ਭਰਦੇ ਸੀ। ਇਹ ਫਿਰ ਜਦੋਂ ਪਿੰਡ ਸਹੀ ਤਰ੍ਹਾਂ ਆਬਾਦ ਹੋ ਗਿਆ, ਫਿਰ ਇਹਨਾਂ ਨੇ ਖੂਹ ਨੂੰ ਬੰਦ ਕਰ ਦਿੱਤਾ, ਉਹਦੇ ਆਸੇ ਪਾਸੇ ਚਾਰ ਦੀਵਾਰੀ ਕਰਤੀ, ਇੱਕ ਜਾਨਵਰ ਇੱਕ ਦੋ ਵਿੱਚ ਡਿੱਗ ਕੇ ਤੇ ਵਜ੍ਹਾ ਤੋਂ ਇਹਨੂੰ ਫਿਰ ਬੰਦ ਕਰਨਾ ਪੈ ਗਿਆ ਤੇ ਦੀਵਾਰਾਂ ਕਰ ਦਿੱਤੀਆਂ। ਫਿਰ ਕੁਛ ਅਰਸੇ ਬਾਅਦ ਪਿੰਡ ਵਾਲਿਆਂ ਨੇ ਮੁਸ਼ਤਰਕਾ ਇਹ ਫੈਸਲਾ ਕੀਤਾ ਕਿ ਖੂਹ ਨੂੰ ਬੰਦ ਕਰ ਦਿੱਤਾ ਜਾਵੇ। ਉਦੋਂ ਪਹਿਲੇ ਨਾ ਰਾਉਂਡ ਅਬਾਊਟ ਸੀ ਖੂਹ ਦੇ ਆਸੇ ਪਾਸੇ, ਚੱਕਰ ਸੀ ਪੂਰਾ। ਫਿਰ ਇਹਨੂੰ ਬੰਦ ਕਰਕੇ ਤੇ ਇਸ ਤਰ੍ਹਾਂ ਸੜਕ ਬਣਾ ਦਿੱਤੀ। ਤੇ ਵੀ ਉਹ ਦੇਖੋ ਉੱਥੋਂ ਨਾ ਖੂਹ ਵਾਲੀ ਜਗ੍ਹਾ ਤੋਂ ਮਿੱਟੀ ਬਹਿ ਗਈ ਆ, ਸੜਕ ਵੀ ਟੁੱਟ ਗਈ ਉਸ ਨਾ।
ਠੀਕ।
ਉੱਥੋਂ ਉਹ ਜਗ੍ਹਾ ਵੀ ਤੁਹਾਨੂੰ ਪਤਾ ਉਹ ਖੂਹ ਬਹੁਤ ਨੱਬੇ ਪਚਾਨਵੇਂ ਫੁੱਟ ਡੂੰਘਾ ਖੂਹ ਸੀ।
ਸਹੀ।
ਇਹ ਜੋ ਵੀ ਹੈ ਜਿਹੜੇ ਪਿੱਪਲ ਦਰਖਤ ਹੈਗੇ ਆ, ਜੜ੍ਹਾਂ ਨੱਬੇ ਫੁੱਟ ਥੱਲੇ ਜੜ੍ਹਾਂ ਸੀ ਖੂਹ ਦੇ ਵਿੱਚ।
ਠੀਕ।
ਯਾਨੀ ਕਿ ਬੰਦੇ ਇੱਕ ਦੋ ਦਫਾ ਉਤਰੇ ਵੀ ਆ ਖੂਹ ਦੇ ਵਿੱਚ ਨਾ, ਫਿਰ ਉਹਨਾਂ ਨੇ ਇਹਨੂੰ ਬੰਦ ਕਰ ਦਿੱਤਾ, ਮੁਸ਼ਤਰਕਾ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਕਿ
ਤੇ ਜੀ ਇਹ ਹੁਣ ਦੇਖੋ, ਜਿਵੇਂ ਵੀਰ ਜੀ ਨੇ ਕਿਹਾ ਸਾਨੂੰ ਵੀ ਇਹ ਵੇਖੋ, ਇਹ ਉਹ ਜਗ੍ਹਾ ਖੂਹ ਵਾਲੀ ਜਿਹੜੀ ਥੱਲੇ ਜਾ ਚੁੱਕੀ ਆ, ਚੈੱਕ ਕਰੋ। ਇੱਥੇ ਮਤਲਬ ਖੂਹ ਹੁੰਦਾ ਸੀ ਤੇ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਇਹ ਚੌਂਕ ਆ ਗਿਆ ਪਿੰਡ ਦਾ। ਇੱਧਰ ਵੀ ਰਸਤਾ ਜਾ ਰਿਹਾ, ਉਸ ਸਾਈਡ ਤੇ ਵੀ ਰਸਤਾ ਜਾ ਰਿਹਾ ਤੇ ਇੱਧਰ ਵੀ ਰਸਤਾ ਜਾ ਰਿਹਾ, ਠੀਕ ਹੈ। ਤੇ ਇਸੇ ਹੀ ਮਤਲਬ ਚੌਂਕ ਦੇ ਖੂਹ ਤੇ ਅਗਰ ਖਲੋਈਏ ਤੇ ਇੱਥੇ ਸਾਨੂੰ ਸਾਹਮਣੇ ਉਹ ਮਸਜਿਦ ਨਜ਼ਰ ਆਉਂਦੀ ਹੈ ਜਿੱਥੇ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ। ਤੇ ਹੁਣ ਅਸੀਂ ਤੁਹਾਨੂੰ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ-ਬਾਹਰ ਫਸਲਾਂ ਵਾਲੀ ਸਾਈਡ ਤੇ ਲੈ ਕੇ ਆਏ ਹਾਂ। ਇਹ ਉਹ ਦਰਬਾਰ ਇੱਥੇ ਬਣਿਆ ਹੋਇਆ ਹੈ ਜਿਹੜਾ ਕਿ ਉੱਧਰੋਂ ਮਹਾਜਰ ਜਦੋਂ ਇੱਧਰ ਆਏ ਉਸ ਤੋਂ ਬਾਅਦ ਇਹ ਮੇਲਾ ਲੱਗਣਾ ਸ਼ੁਰੂ ਹੋਇਆ। ਪਹਿਲੇ ਇਸ ਪਿੰਡ 'ਚ ਕੋਈ ਮੇਲਾ ਨਹੀਂ ਹੁੰਦਾ ਸੀ। ਇੱਥੇ ਤੁਸੀਂ ਦੇਖੋ ਕਿ ਕਿੰਨੀਆਂ ਸੋਹਣੀਆਂ ਫਸਲਾਂ ਤੇ ਕਿੰਨਾ ਸੋਹਣਾ ਇਹ ਨਜ਼ਾਰਾ ਹੈ ਤੇ ਇੱਥੇ ਤੁਹਾਨੂੰ ਪੁਰਾਣੇ ਦਰਖਤ ਵੀ ਨਜ਼ਰ ਆਉਣਗੇ। ਤੇ ਇਹ ਉਹ ਦਰਬਾਰ ਹੈ ਬਾਬਾ ਸਾਈਂ ਸ਼ੌਕਤ ਅਲੀ ਜੀ ਦਾ, ਜਿੱਥੇ ਕਿ ਮੇਲਾ ਲਾਇਆ ਜਾਂਦਾ ਹੈ। ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਕੋਈ ਮੇਲਾ ਨਹੀਂ ਲੱਗਦਾ ਸੀ।
ਤੇ ਹੁਣ ਤੁਹਾਨੂੰ ਅਸੀਂ ਪਿੰਡ ਦੇ ਸੋਹਣੇ ਨਜ਼ਾਰੇ ਵਿਖਾਉਂਦੇ ਵਿਖਾਉਂਦੇ ਲੈ ਕੇ ਚੱਲਦੇ ਹਾਂ ਇਸ ਪਿੰਡ ਵਿੱਚ ਮੌਜੂਦ ਸਕੂਲ। ਇੱਕ ਕੁੜੀਆਂ ਦਾ ਸਕੂਲ ਹੈ ਤੇ ਇੱਕ ਮੁੰਡਿਆਂ ਦਾ ਸਕੂਲ ਹੈ। ਇਹ ਹੈ ਜੀ ਪਿੰਡ ਦੇ ਅੰਦਰ ਕੁੜੀਆਂ ਦਾ school, Government Girls English Medium Elementary School ਦੋ ਸੌ ਸੱਤ ਈ ਬੀ। ਤੇ ਇਸ ਪਿੰਡ ਦੇ ਵਿੱਚ ਪੰਜਾਬ ਦੀ ਵੰਡ ਤੋਂ ਪਹਿਲਾਂ ਵੀ ਸਕੂਲ ਹੋਇਆ ਕਰਦਾ ਸੀ, ਲੇਕਿਨ ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ, ਉਹ ਸਕੂਲ ਖਤਮ ਹੋ ਗਿਆ ਤੇ ਉੱਥੇ ਹੁਣ ਈਦਗਾਹ ਤੇ ਜਨਾਜ਼ਗਾਹ ਬਣ ਗਈ ਹੈ। ਤੇ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਪਿੰਡ ਦਾ ਜਿਹੜਾ ਮੁੰਡਿਆਂ ਦਾ ਸਕੂਲ ਹੈ ਉੱਥੇ। ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਜਦੋਂ ਮਹਾਜਰ ਹੋ ਕੇ ਇੱਧਰ ਆਏ ਨੇ, ਇਸ ਪਿੰਡ ਵਿੱਚ ਉਦੋਂ ਵੀ ਮੁੰਡਿਆਂ ਦਾ ਸਕੂਲ ਮੌਜੂਦ ਸੀ। ਤੇ ਇਹ ਹੁਣ ਤੁਸੀਂ ਦੇਖ ਸਕਦੇ ਜੇ ਗੌਰਮੈਂਟ ਐਲੀਮੈਂਟਰੀ ਸਕੂਲ ਦੋ ਸੌ ਸੱਤ ਈ ਬੀ। ਤੇ ਉਹ ਪਿੰਡ ਦੇ ਵਿੱਚ ਹੋਰ ਕੋਈ ਪੱਕਾ ਘਰ ਵੀ ਹੈਗਾ ਸੀ ਕਿ ਸਾਰਾ ਹੀ ਕੱਚਾ ਸੀ ਪਿੰਡ?
ਨਹੀਂ, ਪੱਕੇ ਸੀ ਕੁਝ ਘਰ, ਪੱਕੇ ਆ ਸੀ।
ਕੋਈ ਡੇਰੇ ਡੂਰੇ ਜਿਸ ਤਰ੍ਹਾਂ ਹੁੰਦੇ ਨੇ?
ਹਾਂਜੀ ਹਾਂਜੀ ਇਹ ਤਕਰੀਬਨ ਚਾਰ ਪੰਜ ਜਿਹੜੇ ਸੀ ਘਰ ਸੀ ਨਾ, ਤੇ ਇਹੋ ਪੱਕੇ ਸੀ ਜਿਹੜੇ ਵੱਡੇ ਜ਼ਿਮੀਂਦਾਰ ਸੀ।
ਸਹੀ।
ਹਾਂਜੀ।
ਤੇ ਸਕੂਲ ਹੈ ਸੀ ਬਾਬਾ ਜੀ ਆਪਣੇ ਪਿੰਡ 'ਚ?
ਇੱਕ ਸਕੂਲ ਹੈ ਸੀ ਜੀ ਪੂਰੀ ਕੌਂਸਲ ਦੇ ਵਿੱਚ, ਇਹ ਸਾਡੇ ਚੱਕ 'ਚ ਪ੍ਰਾਇਮਰੀ ਸਕੂਲ ਸੀ ਕੱਚਾ।
ਕੱਚਾ ਇੱਕ ਹੀ ਸਕੂਲ ਸੀ?
ਹਾਂਜੀ।
ਠੀਕ।
ਇਹ ਸਾਰੇ ਜਿਹੜੇ ਚਾਰ ਦੁਆਰੇ ਹੈ ਨਾ, ਚਾਰ ਫਿਰ ਇੱਥੇ ਆ ਕੇ ਪੜ੍ਹਦੇ ਸੀ।
ਹਾਂਜੀ, ਸਾਰੇ ਇੱਥੇ ਆ ਕੇ ਪੜ੍ਹਦੇ ਆ। ਤੇ ਨੰਬਰਦਾਰੀ ਕਿੰਦੇ ਕੋਲ ਬਾਬਾ ਜੀ ਆਪਣੇ ਪਿੰਡ ਦੀ?
ਨੰਬਰਦਾਰੀ ਐਸ ਵਕਤ ਜਿਹੜੀ ਨੇ ਪਹਿਲੇ ਸੀ ਉਸ ਵੇਲੇ ਮੁਹੰਮਦ ਬਖਸ਼ ਤੇ ਸ਼ੇਖ ਵੀਰ, ਉਸ ਤੋਂ ਬਾਅਦ ਹੁਣ ਹੈ ਫਿਆਜ਼ ਤੇ ਇੱਥੇ ਹੈ ਮਤਲਬ ਫਿਲਹਾਲ ਜਿਹੜਾ ਹੈ ਸ਼ੇਖ ਅਬਦੁਰਰਹਿਮਾਨ ਹੈ।
ਠੀਕ। ਤੇ ਹੁਣ ਵੀ ਉਹੀ ਸਕੂਲ ਨੂੰ ਪੱਕਾ ਕੀਤਾ ਕਿ ਹੋਰ ਵੀ ਸਕੂਲ ਬਣੇ ਆਪਣੇ ਪਿੰਡ?
ਨਹੀਂ, ਸਕੂਲ ਹੋਰ ਬਣਿਆ। ਉਹ ਸਕੂਲ ਜਿਹੜਾ ਹੁਣ ਉਹ ਜਨਾਜ਼ਗਾਹ ਹੈ, ਈਦਗਾਹ ਹੈ।
ਠੀਕ ਹੈ।
ਨਵਾਂ ਸਕੂਲ ਹੈ, ਮਿਡਲ ਸਕੂਲ ਹੈ ਆਪਣੇ ਕੋਨੇ ਤੇ ਐਸ ਤੇ। ਹਾਂਜੀ, ਮਸ਼ਰਿਕ ਦੇ ਸ਼ਮਾਲ ਦੇ ਕੋਨੇ ਤੇ।
ਸਹੀ।
ਹਾਂਜੀ। ਲੜਕੀਆਂ ਸਕੂਲ ਹੈ।
ਤੇ ਆਪਣੇ ਪਿੰਡ ਦੇ ਵਿੱਚ ਜਿਵੇਂ ਮਤਲਬ ਪੁਰਾਣੇ ਦੇ ਦਾਏ ਡੇਰੇ ਡੂਰੇ, ਹੁਣ ਤਾਂ ਕੋਈ ਨਿਸ਼ਾਨੀ ਨਹੀਂ ਬਚੀ ਹੋਣੀ ਉਹ ਦਰਖਤ ਤੋਂ ਇਲਾਵਾ?
ਨਹੀਂ, ਉਹ ਦਰਖਤ ਹੈ ਬਸ।
ਠੀਕ। ਤੇ ਬਾਬਾ ਜੀ, ਕਦੇ ਮਤਲਬ ਸੁਣਨ ਚ ਆਇਆ ਜਦੋਂ ਮਤਲਬ ਸੰਤਾਲੀ ਦਾ ਐਲਾਨ ਹੋਇਆ ਕਿ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ, ਆਪਣੇ ਪਿੰਡ ਦੇ ਵਿੱਚ ਕੋਈ ਸੁਣਨ ਚ ਆਇਆ ਕੋਈ ਲੜਾਈ ਝਗੜਾ ਜਾਂ ਮਤਲਬ ਜਿਵੇਂ ਹੋਇਆ ਸਾਰੇ ਪਿੰਡਾਂ 'ਚ?
ਹਾਂ। ਹਾਂਜੀ। ਨਹੀਂ ਜੀ, ਨਹੀਂ।
ਤੇ ਬਾਬਾ ਜੀ, ਪੁਰਾਣੀ ਵੀ ਕੋਈ ਨੰਬਰਦਾਰੀ ਦਾ ਕਦੀ ਨਾਮ ਸਾਹਮਣੇ ਆਇਆ, ਜਿਹੜੇ ਮਤਲਬ ਲੋਕਲ ਬਜ਼ੁਰਗ ਇੱਥੇ ਰਹਿੰਦੇ ਸੀ, ਉਹ ਗੱਲ ਕਰਦੇ ਹੋਣਗੇ, ਸੁਣਿਆ ਹੋਏ ਤੁਸੀਂ?
ਨਹੀਂ ਜੀ।
ਠੀਕ, ਸਹੀ। ਤੇ ਜਿਹੜੇ ਮਤਲਬ ਆਪਣੇ ਪਿੰਡ ਤੋਂ ਉੱਠ ਕੇ ਗਏ ਨੇ ਜੀ, ਕਦੀ ਕੋਈ ਪਿੰਡ ਵੇਖਣ ਆਇਆ ਇੱਥੇ?
ਆਇਆ ਜੀ, ਆਇਆ।
ਸਹੀ।
ਸਿੱਖ ਆਇਆ ਸੀ।
ਅੱਛਾ।
ਹਾਂਜੀ, ਉਹ ਇੱਥੇ ਆਇਆ ਸੀ, ਇੱਕ ਟੋਕਰੀ ਉਹਨਾਂ ਨੇ ਲਿਆਂਦੀ ਮਠਿਆਈ ਦੀ ਤੇ ਖੈਰ ਤਕਸੀਮ ਕੀਤੀ ਉਹਨਾਂ ਨੇ। ਉਹਨਾਂ ਨੇ ਵੀਡੀਓ ਬਣਾਈ ਫਿਰ ਉਹਨੇ।
ਅੱਛਾ।
ਮੈਂ ਤੇ ਇੱਥੇ ਲਾਹੌਰ ਗਿਆ ਸਾਂ।
ਸਹੀ।
ਉਹਨਾਂ ਦਾ ਬੜਾ ਪ੍ਰੋਟੋਕੋਲ ਉਹਨਾਂ ਨੇ ਚੱਕ ਵਾਲਿਆਂ ਨੇ। ਹਾਂਜੀ।
ਠੀਕ।
ਇੱਕ ਔਰਤ ਸੀ, ਉਹ ਆਦਮੀ ਸੀ ਦੋ ਕੁ। ਹਾਂਜੀ।
ਸਹੀ, ਮਤਲਬ ਸਹੀ ਬ- ਮਤਲਬ ਉਹ ਕਿ ਕਿੰਨੀ ਕੁ ਦੇਰ ਹੋਈ ਹੋਣੀ ਜੀ ਪਿੰਡ ਵੇਖਣ ਆਇਆਂ ਨੂੰ?
ਉਹ ਤਕਰੀਬਨ ਮੇਰਾ ਖਿਆਲ ਸਾਲ ਡੇਢ ਸਾਲ ਹੋ ਗਿਆ, ਸਾਲ ਕੁ ਹੋ ਗਿਆ, ਥੋੜ੍ਹੀ ਦੇਰ ਹੋ ਗਈ।
ਠੀਕ।
ਸਹੀ ਸਹੀ। ਜਿਹੜੇ ਸਰਦਾਰ ਪਿੰਡ ਵੇਖਣ ਆਏ ਸੀ, ਆਪਣਾ ਘਰ ਵੇਖਣ ਆਏ ਸੀ, ਉਹਨਾਂ ਦੇ ਘਰ ਦੀ ਪੁਰਾਣੀ ਤੇ ਨਵੀਂ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਜੇ। ਤੇ ਜਿਹੜੀ ਸਰਦਾਰ ਫੈਮਿਲੀ ਆਈ ਸੀ, ਉਹਨਾਂ ਦੇ ਹੀ ਵੱਡੇ ਹੋਏ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਜੈਲਦਾਰ, ਜਿਨ੍ਹਾਂ ਦਾ ਨਾਮ ਸੀ ਨਰੈਣ ਸਿੰਘ। ਤੇ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਫਿਰ ਉਹਨਾਂ ਨੂੰ ਇੱਥੋਂ ਉੱਜੜ ਕੇ ਜਾਣਾ ਪਿਆ ਤੇ ਬੜੀ ਹੀ ਕੋਸ਼ਿਸ਼, ਬੜੀਆਂ ਮੁਸ਼ੱਕਤਾਂ ਤੋਂ ਬਾਅਦ ਉਹਨਾਂ ਦੇ ਅੱਗੋਂ ਬੱਚੇ, ਦੋਹਤਰੇ, ਪੋਤਰੇ ਆਪਣਾ ਇਹ ਵੱਡਿਆਂ ਦਾ ਪਿੰਡ ਵੇਖਣ ਆਏ ਤੇ ਪਿੰਡ ਵਾਲਿਆਂ ਨੇ ਬਹੁਤ ਹੀ ਪਿਆਰ ਤੇ ਸਤਿਕਾਰ ਦਿੱਤਾ ਤੇ ਬੜੇ ਖੁਸ਼ ਹੋ ਕੇ ਗਏ। ਤੇ ਇਹ ਕਿੰਨਾ ਰਕਬਾ ਹੋਣਾ ਜੀ ਆਪਣੇ ਪਿੰਡ ਦਾ?
ਇਹਦਾ ਰਕਬਾ ਜੀ ਜਿਹੜਾ ਨੰਬਰਾਂ ਦਾ ਉਵੇਂ ਥੋੜ੍ਹਾ ਕੁਛ, ਬਾਕੀ ਨੰਬਰਾਂ ਦੇ ਹਿਸਾਬ ਨਾਲ ਜਿਹੜਾ ਹੈ ਨਾ ਇਹ ਉਨਾਨਵੇਂ ਵੀ ਹੈ।
ਠੀਕ।
ਕਾਫੀ ਰਕਬਾ ਹੈ।
ਸਹੀ।
ਤਕਰੀਬਨ ਦੂਸਰੇ ਸਾਰਿਆਂ ਚੋਂ ਕਹਿੰਦੇ ਇਹਦਾ ਰਕਬਾ ਜ਼ਿਆਦਾ।
ਅੱਛਾ ਅੱਛਾ।
ਹਾਂਜੀ।
ਤੇ ਆਬਾਦੀ ਮਤਲਬ ਕਿ ਸਾਰੀ ਬਾਅਦ ਚ ਹੀ ਬਣੀ ਕਿ ਪਹਿਲੇ ਵੀ ਹੈਗੇ ਸੀ ਘਰ?
ਨਹੀਂ, ਆਬਾਦੀ ਥੋੜ੍ਹੀ ਸੀ ਆਬਾਦੀ, ਆਬਾਦੀ ਸਾਰੀ ਬਾਅਦ ਚ ਬਣੀ ਹੈ।
ਹਾਂਜੀ।
ਇਹ ਪੰਜ ਮਰਲਾ ਸਕੀਮ, ਇਹ ਪੰਜ ਮਰਲਾ ਸਕੀਮ, ਇਹ ਦਸ ਮਰਲਾ ਸਕੀਮ, ਉਧਰ ਦਸ ਮਰਲਾ ਸਕੀਮ, ਇਹ ਸਾਰੀ ਨਵੀਂ ਆਬਾਦੀ ਹੈ।
ਸਾਰੀ ਬਾਅਦ। ਸਾਰੀਆਂ ਹੀ ਨਵੀਆਂ ਨੇ।
ਇਹ ਜਿਹੜੀ ਪੁਰਾਣੀ ਹੈ ਉਹਦੇ ਵਿੱਚ ਬਹੁਤ ਨਮੀ ਹੈ। ਅੱਲਾ ਦਾ ਫਜ਼ਲ ਹੈ ਜੀ ਬੜਾ ਇੱਥੋਂ ਦੇ ਲੋਕਾਂ ਤੇ, ਬੜੀ ਰੱਬ ਦੀ ਰਹਿਮਤ ਹੈ।
ਸਹੀ। ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ।
ਅਸੀਂ ਤੁਹਾਨੂੰ ਮਸ਼ਕੂਰ ਹਾਂ ਤੁਹਾਡੇ, ਤੁਸੀਂ ਸਾਡੇ ਕੋਲ ਚੱਲ ਕੇ ਆਏ ਜੇ, ਇਹ ਸਵਾਲ ਕੀਤੇ ਨੇ ਤੇ ਤੁਹਾਨੂੰ ਦੱਸਿਆ।
ਨਹੀਂ। ਬਿਲਕੁਲ।
ਹਾਂਜੀ, ਤੁਸੀਂ ਆਏ ਤੇ ਤੁਹਾਨੂੰ ਦੱਸਿਆ, ਜੇ ਆਉਂਦੇ ਨਾ ਤਾਂ ਅਸੀਂ ਤੁਹਾਨੂੰ ਕੀ ਦੱਸਣਾ।
ਬਿਲਕੁਲ, ਇਹ ਵੀ ਬੜੀ ਮਿਹਰਬਾਨੀ ਬਾਬਾ ਜੀ, ਬਹੁਤ ਸ਼ੁਕਰੀਆ।
ਹਾਂਜੀ।
ਤੇ ਇੱਥੇ ਮਾਸ਼ਾਅੱਲਾ ਜੀ ਵਕਾਰ ਜੱਟ ਸਾਹਿਬ ਦਾ ਡੇਰਾ ਹੈ, ਜਿੱਥੇ ਇਸ ਤਰ੍ਹਾਂ ਹੀ ਮਹਿਫਲ ਲੱਗਦੀ ਰਹਿੰਦੀ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਮਹਿਮਾਨ ਸਾਡੇ ਪਿੰਡ ਵੇਖਣ ਆਉਣਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਮੋਸਟ welcome ਕਰਨੇ ਆ। ਅੱਜ ਤੁਹਾਨੂੰ ਅਸੀਂ ਪਿੰਡ ਵਿਖਾਇਆ ਚੱਕ ਨੰਬਰ ਦੋ ਸੌ ਸੱਤ ਈਬੀ, ਜਿਹਦਾ ਪੁਰਾਣਾ ਨਾਮ ਸੀ Kot Khalsa. ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।